ਅਟਲ ਭਇਓ ਧਰੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਆਪ ਜੀ ਨੂੰ ਪਤਾ ਧਰੂ ਪੰਜ ਸਾਲ ਦਾ ਬ੍ਰਹਮ ਗਿਆਨੀ ਹੋ ਗਿਆ ਸੀ, ਪੰਜ ਸਾਲ ਦਾ, ਪਰ ਜੰਮਿਆ ਬ੍ਰਹਮ ਗਿਆਨੀ ਨਹੀਂ ਸੀ। ਭਾਈ ਗੁਰਦਾਸ ਜੀ ਲੋਕ ਕਹਿੰਦੇ ਧਰੂ ਹੱਸਦਾ ਘਰ ਆਇਆ, ਕਰ ਪਿਓਰ ਕਰ ਪਿਆਰ ਪਿਓ ਕੁਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਡੱਡੋ ਲਿੱਕਾ ਮਾਂ ਪੁੱਛੇ ਤੂੰ ਸੁਆਣੀ ਹੈ ਕਿ ਸਰੀਤਾ। ਕਹਿੰਦੇ ਧਰੂ ਛੋਟਾ ਬੱਚਾ ਸੀ, ਪੰਜ ਸਾਲ ਦਾ ਹੋਣ ਵਾਲਾ ਹੈ, ਤੇ ਬਾਹਰੋਂ ਖੇਡਦਾ ਖੇਡਦਾ ਆਇਆ, ਉਹਦਾ ਪਿਤਾ ਰਾਜਾ ਆਇਆ, ਆਪਣੇ ਪਿਤਾ ਦੀ ਗੋਦ 'ਚ ਬਹਿ ਗਿਆ। ਹੁਣ ਉਸ ਰਾਜੇ ਦੀਆਂ ਦੋ ਪਤਨੀਆਂ ਨੇ, ਧਰੂ ਦੀ ਮਾਂ ਤਾਂ ਮਹੱਲਾਂ 'ਚ ਹੈ ਤੇ ਮਤਰੇਈ ਉੱਥੇ ਕੋਲ ਸੀ। ਕਹਿੰਦੇ ਉਹਨੂੰ ਬੜਾ ਗੁੱਸਾ ਲੱਗਾ, ਉਹਨੇ ਬਾਹੋਂ ਫੜ ਕੇ ਖਿੱਚ ਕੇ ਆਪਣੇ ਪਤੀ ਦੀ ਗੋਦ 'ਚੋਂ ਧਰੂ ਨੂੰ ਕੱਢ ਦਿੱਤਾ। ਕਹਿੰਦੇ ਬਾਹੋਂ ਪਕੜ ਉਹਨੂੰ ਉਹਨੂੰ ਖਿੱਚ ਕੇ ਮਤਰੇਈ ਨੇ ਪਿਤਾ ਦੀ ਗੋਦ 'ਚੋਂ ਕੱਢ ਦਿੱਤਾ। ਤੇ ਹੁਣ ਉਹ ਰੋਂਦਾ ਰੋਂਦਾ ਆਪਣੀ ਮਾਂ ਕੋ ਗਿਆ। ਭਾਈ ਗੁਰਦਾਸ ਜੀ ਕਹਿੰਦੇ ਡੱਡੋ ਲਿੱਕਾ ਮਾਂ ਪੁੱਛੇ ਤੂੰ ਸੁਆਣੀ ਹੈ ਕਿ ਸਰੀਤਾ। ਉਹ ਹੌਕੇ ਲੈਂਦਾ ਡੱਡੋ ਲਿੱਕਾ ਆਪਣੀ ਮਾਂ ਨੂੰ ਜਾ ਕੇ ਕਹਿੰਦਾ ਵੀ ਤੂੰ ਵੀ ਰਾਣੀ ਹੈ ਕਿ ਜਾਂ ਤੂੰ ਤੂੰ ਗੋਲੀ ਹੈ। ਸਰੀਤਾ ਗੋਲੀ ਨੂੰ ਕਹਿੰਦੇ ਵੀ ਤੂੰ ਨੌਕਰਾਣੀ ਹੈ ਕਿ ਜਾਂ ਤੂੰ ਵੀ ਰਾਣੀ ਹੈ। ਉਹ ਕਹਿੰਦੀ ਸੁਆਣੀ ਹਾਂ ਮੈਂ ਜਨਮ ਦੀ। ਕਹਿੰਦੀ ਪੁੱਤਰ ਤੇਰਾ ਤੇ ਨਾਨਾ ਵੀ ਰਾਜਾ ਸੀ, ਮੈਂ ਤਾਂ ਰਾਜਕੁਮਾਰੀ ਜੰਮੀ ਸਾਂ, ਰਾਜਕੁਮਾਰੀ, ਗੋਲੀ ਥੋੜੋ ਮੈਂ। ਤੇ ਉਹ ਧਰੂ ਕਹਿੰਦਾ ਫਿਰ ਮੈਨੂੰ ਮੇਰੇ ਪਿਤਾ ਦੀ ਗੋਦ ਚੋਂ ਕਿਉਂ ਕੱਢ ਦਿੱਤਾ ਮਤਰੇਈ ਮਾਂ ਨੇ? ਜੇ ਤੂੰ ਵੀ ਰਾਣੀ ਆ ਤਾਂ ਮੇਰਾ ਹੱਕ ਨਹੀਂ ਬਣਦਾ, ਇਹ ਕੀ ਗੱਲ ਹੈ? ਉਹ ਬੜੀ ਸਿਆਣੀ ਸੀ। ਉਹ ਕਹਿੰਦੀ ਰਾਣੀ ਹਾਂ ਮੈਂ ਜਨਮ ਦੀ, ਸੁਆਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਕਹਿੰਦੀ ਪੁੱਤ ਇੱਕ ਗਲਤੀ ਹੋ ਗਈ, ਨਾਮ ਨਹੀਂ ਜਪਿਆ ਗਿਆ, ਇਸ ਕਰਕੇ ਤੇਰੀ ਮਤਰੇਈ ਮਾਂ ਦਾ ਜ਼ੋਰ ਹੈ, ਇਸ ਕਰਕੇ ਤੈਨੂੰ ਪਿਤਾ ਦੀ ਗੋਦ ਨਹੀਂ ਮਿਲੀ। ਕਿਉਂ? ਕਿਉਂਕਿ ਮੈਂ ਨਾਮ ਜਪਣ ਤੋਂ ਵਾਂਝੀ ਰਹਿ ਗਈ ਹਾਂ। ਫਿਰ ਉਹ ਵੇਖੋ ਉਹ ਪੰਜ ਸਾਲ ਦਾ ਬੱਚਾ ਆਪਣੀ ਮਾਂ ਨੂੰ ਪੁੱਛਦਾ, ਉਹ ਕਹਿੰਦਾ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਮਾਂ ਫਿਰ ਮੈਂ ਕੀ ਕਰਾਂ, ਮੈਨੂੰ ਪਿਤਾ ਦੀ ਗੋਦ ਵੀ ਮਿਲ ਜਾਏ, ਪਿਤਾ ਦਾ ਰਾਜ ਵੀ ਮਿਲ ਜਾਏ ਤੇ ਮਤਰੇਈ ਮਾਂ ਈਰਖਾ ਕਰਨੋਂ ਵੀ ਹਟ ਜਾਵੇ, ਉਹਦੇ ਅੰਦਰੋਂ ਵੈਰ ਮੁੱਕ ਜਾਏ। ਤਾਂ ਉਹ ਕਹਿੰਦੀ ਇੱਕੋ ਹੀ ਕੰਮ ਹੈ ਪੁੱਤ, ਫਿਰ ਜਿਹੜਾ ਮੈਂ ਨਹੀਂ ਕੀਤਾ ਉਹ ਤੂੰ ਕਰ ਲਾ, ਮੈਂ ਨਹੀਂ ਜਪ ਸਕੀ ਫਿਰ ਹੁਣ ਤੂੰ ਜਪ। ਪੁੱਛਦਾ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਉਹ ਕਹਿੰਦੀ ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ। ਉਹਨੇ ਆਖਿਆ ਪੁੱਤਰ ਪਰਮੇਸ਼ਰ ਦੀ ਆਰਾਧਨਾ ਕਰ, ਰਾਜ ਤਾਂ ਕੀ ਅਕਾਲ ਪੁਰਖ ਵਾਹਿਗੁਰੂ ਤੇਰੇ ਹਿਰਦੇ 'ਚ ਆਪ ਆਣ ਬੈਠੇਗਾ, ਤੇਰੇ ਪਿਤਾ ਦਾ ਰਾਜ ਮਿਲੇਗਾ, ਤੇਰੀ ਮਾਂ ਈਰਖਾ ਕਰਨੋਂ ਹਟ ਜੇਗੀ ਮਤਰੇਈ, ਪਰ ਪ੍ਰਮਾਤਮਾ ਨੂੰ ਚੇਤੇ ਕਰ, ਪਰਮੇਸ਼ਰ ਆਰਾਧੀਏ। ਉਹਨੇ ਫਿਰ ਉੱਥੋਂ ਉਹ ਉਹ ਕਿਉਂਕਿ ਬੱਚਾ ਸੀ ਨਾ, ਬੱਚੇ ਦਾ ਮਨ ਬੜਾ ਸਾਧ ਸੰਗਤ ਜੀ ਪਵਿੱਤਰ ਹੁੰਦਾ, ਕੋਮਲ, ਆਟੇ ਦੇ ਦੀਵੇ ਵਰਗਾ, ਜਿੱਧਰ ਨੂੰ ਮਰਜ਼ੀ ਮੋੜ ਦੋ। ਤਾਂ ਕਹਿੰਦੇ ਮਾਂ ਨੂੰ ਬੜੇ ਖਿਆਲ ਨਾਲ ਬੱਚੇ ਦੀ ਪਾਲਣਾ ਕਰਨੀ ਚਾਹੀਦੀ ਹੈ। ਤਾਂ ਕੱਲ ਗਿਆਨੀ ਕੁਲਵੰਤ ਸਿੰਘ ਜੀ ਕਹਿ ਕੇ ਗਏ ਸੀ ਲੁਧਿਆਣੇ ਵਾਲੇ, ਭਈ ਮਾਂ ਬੱਚੇ ਨੂੰ ਇੱਕ ਬੰਨੇ ਦੁੱਧ ਦੀ ਸ਼ੀਸ਼ੀ ਮੂੰਹ 'ਚ ਪਾ ਦਿੰਦੀ, ਦੂਜੇ ਬੰਨੇ ਉਹਦੇ ਸਾਹਮਣੇ ਹੱਥ 'ਚ ਮੋਬਾਈਲ ਫੜਾ ਦਿੰਦੀ, ਗੇਮ ਲਾ ਕੇ, ਹੁਣ ਬੱਚਾ ਉਹੀ ਕੁਝ ਕਰੂਗਾ ਫਿਰ। ਇਹ ਤਾਂ ਗੁੱਸੇ ਵਾਲੀ ਗੱਲ ਨਹੀਂ ਹੈਗੀ। ਜੇ ਹੁਣ ਆਪਾਂ ਹੀ ਬੱਚੇ ਨੂੰ ਗੇਮ ਖੇਡਣ ਮੋਬਾਈਲ ਤੇ ਲਾ ਦੇਣਾ, ਉਹਨੂੰ ਕੋਈ ਸਾਖੀ ਨਹੀਂ ਸੁਣਾਉਣੀ, ਉਹਨੂੰ ਕੋਈ ਗੁਰੂ ਘਰ ਦੀ ਗੱਲ, ਕੋਈ ਉਂਗਲੋਂ ਫੜ ਕੇ ਗੁਰਦੁਆਰੇ ਮੱਥਾ ਟੇਕਣ ਲਈ ਨਹੀਂ ਲੈ ਕੇ ਆਉਣਾ, ਤਾਂ ਫਿਰ ਬੱਚਾ ਭਗਤ ਤਾਂ ਕੀ ਸਾਧ ਸੰਗਤ ਜੀ, ਇਹ ਤਾਂ ਕੋਈ ਚੰਗੇ ਪਿਛਲੇ ਸੰਸਕਾਰ ਸਾਹਮਣੇ ਆ ਜਾਣ ਤਾਂ ਭਾਵੇਂ ਬੱਚਾ ਫਿਰ ਇਸ ਪਾਸੇ ਮੋੜ ਆਵੇ।
ਉਹ ਬੱਚਾ ਸੀ, ਉਹਦੇ ਮਨ ਤੇ ਅਸਰ ਹੋਇਆ, ਉਹਨੇ ਉਦੋਂ ਹੀ ਜਪਣਾ ਸ਼ੁਰੂ ਕਰ ਦਿੱਤਾ। ਤਾਂ ਉਹ ਦੇਖੋ ਪਿਤਾ ਦਾ ਰਾਜ ਵੀ ਮਿਲਿਆ, ਮਾਂ ਵੀ ਈਰਖਾ ਕਰਨੋਂ ਹਟ ਗਈ। ਨਾਵੇਂ ਪਾਤਸ਼ਾਹ ਜੀ ਕਹਿੰਦੇ ਅਟਲ ਭਇਓ ਧਰੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ, ਦੁੱਖ ਹਰਤਾ ਹੈ ਬਿਦ ਕੋ ਸੁਆਮੀ ਤੈਂ ਕਾਹੇ ਵਿਸਰਾਇਆ। ਸਾਨੂੰ ਕਹਿ ਰਹੇ, ਕਹਿੰਦੇ ਇਦਾਂ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਤੈਨੂੰ ਕਿਵੇਂ ਵਿਸਰ ਗਿਆ ਭਾਈ? ਰੋਜ਼ ਤਾਂ ਜਪਜੀ ਸਾਹਿਬ ਪੜ੍ਹਦੇ ਆ, ਰੋਜ਼ ਤਾਂ ਆਪਾਂ ਕਹਿੰਦੇ ਆ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਇਹ ਕਿਰਪਾ ਕਰਿਓ, ਸਭਨਾਂ ਨੂੰ ਦਾਤਾਂ ਦੇਣ ਵਾਲਾ, ਰੋਟੀ ਰੋਜੀ ਦੇਣ ਵਾਲਾ ਮੈਨੂੰ ਭੁੱਲ ਨਾ ਜਾਵੇ ਕਿਤੇ। ਹੰਕਾਰੀ ਹੋਇਆ ਬੰਦਾ ਸੋਚਦਾ ਸ਼ਾਇਦ ਮੈਂ ਆਪਣੀ ਚਲਾਕੀ ਨਾਲ ਕਮਾਈ ਕਰ ਰਿਹਾ। ਨਹੀਂ, ਚਲਾਕੀ ਦਾ ਬਹੁਤ ਬਹੁਤ ਸਿਆਣੇ ਲੋਕ ਪੁਲਾਂ ਥੱਲੇ ਸੌਂਦੇ ਸਾਧ ਸੰਗਤ ਜੀ। ਇਹ ਤਾਂ ਉਹਦਾ ਸ਼ੁਕਰ ਕਰਨਾ ਚਾਹੀਦਾ ਜਿਹਨੂੰ ਰੋਟੀ ਮਿਲੀ ਵਧੀਆ, ਉਹਦਾ ਧੰਨਵਾਦ ਕਰਨਾ ਚਾਹੀਦਾ ਜਿਹਦੇ ਸਿਰ ਤੇ ਛੱਤ ਹੈ, ਜਿਹੜਾ ਚੰਗੇ ਕੱਪੜੇ ਪਾਉਂਦਾ, ਸ਼ੁਕਰ ਕਰੇ ਮਹਾਰਾਜ ਦਾ। ਨਹੀਂ ਤੇ ਬੜੇ ਬੜੇ ਪੜ੍ਹੇ ਲਿਖੇ ਲੋਕ ਪੁਲਾਂ ਥੱਲੇ ਬੋਰੀਆਂ ਵਿਛਾ ਕੇ ਸੌਂਦੇ ਵੇਖਿਆ, ਤੇ ਉਹਦੀ ਕਿਰਪਾ ਹੁੰਦੀ ਤਾਂ ਚਲਾਕੀ, ਇਹ ਹੰਕਾਰ ਨਹੀਂ ਹੁੰਦਾ ਕੋਈ। ਇਸ ਲਈ ਉਹਨੂੰ ਰਾਜ ਮਿਲ ਗਿਆ। ਹੁਣ ਮਹਾਰਾਜ ਨਾਵੇਂ ਪਾਤਸ਼ਾਹ ਕਹਿੰਦੇ ਦੁੱਖ ਹਰਤਾ ਹੈ ਬਿਦ ਕੋ ਸੁਆਮੀ ਤੈਂ ਕਾਹੇ ਵਿਸਰਾਇਆ। ਕਹਿੰਦੇ ਤੈਨੂੰ ਕਿੱਦਾਂ ਵਿਸਰ ਗਿਆ ਵੀ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਆਪਾਂ ਤਾਂ ਅਰਦਾਸ ਹੀ ਕਰਦੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ। ਕਹਿੰਦੇ ਮਹਾਰਾਜ ਦਿਨੇ ਰਾਤ ਮੈਨੂੰ ਚੇਤੇ ਰਹੋ ਤੁਸੀਂ, ਇਹ ਮੇਰੇ ਤੇ ਕਿਰਪਾ ਕਰ ਦਿਓ, ਤੁਸੀਂ ਭੁੱਲੋ ਨਾ ਮੈਨੂੰ।